ਲੈ ਲੈਂਦਾ ਸੀ, ਅੱਗੇ ਸੈਲਰ ਦੇ ਲੈਂਦਾ ਸੀਗਾ, ਸੈਲਰ ਕੱਟ ਲਾ ਲੈਂਦਾ ਸੀ ਤੇ ਡਰਾਇਰ ਮਸ਼ੀਨਾਂ ਨਾਲ ਝੋਨਾ ਸੁਕਾ ਕੇ ਗਾਂਹ ਚੌਲ ਕੱਢ ਕੇ ਤੋਰ ਦਿੱਤੇ ਜਾਂਦੇ ਸੀਗੇ। ਇਸ ਵਾਰ ਜਿਹੜਾ ਕਿਸਾਨਾਂ ਕੋਲ ਝੋਨਾ ਲਿਆ ਗਿਆ, ਜੋ ਮੀਂਹ ਦੀ ਮਾਰ ਪਈ ਉੱਪਰ, ਜਿਹਦੇ 'ਚ ਮੌਇਸਚਰ ਵਧਿਆ, ਉਹ ਸਾਰਾ ਝੋਨਾ ਸੈਲਰਾਂ 'ਚ ਉਸੇ ਤਰੀਕੇ ਨਾਲ ਲੱਗਾ, ਕਿਉਂਕਿ ਉਹ ਸੁੱਕਿਆ ਨਹੀਂ, ਬਹੁਤ ਵੱਡੀ ਗਿਣਤੀ ਦੇ ਵਿੱਚ ਉਹ ਖਰਾਬ ਹੋ ਗਿਆ, ਜਿਹਦੇ ਵਿੱਚੋਂ ਵੱਡੀ ਸਮੱਸਿਆ ਆਈ ਆ। ਉਹਦੇ ਵਾਸਤੇ ਵੀ ਜਿਹੜਾ ਸੰਘਰਸ਼ ਚੱਲਦਾ ਵੀ ਲਿਫਟਿੰਗ ਕਰਾਈ ਜਾਵੇ। ਬਹੁਤ ਸੈਲਰ ਡਿਫਾਲਟਰ ਹੋ ਗਏ, ਬਹੁਤ ਆੜ੍ਹਤੀ ਆਪਣਾ ਕੰਮ ਛੱਡ ਗਏ। ਇਹ ਸਾਰੀ ਮਾਰ ਕਿਹਨੂੰ ਪਊਗੀ? ਕਿਸਾਨਾਂ ਨੂੰ ਪਊਗੀ ਆਉਣ ਵਾਲੇ ਝੋਨੇ ਦੇ ਸੀਜ਼ਨ ਦੇ ਵਿੱਚ। ਇੱਕ ਪਾਸੇ ਤੁਸੀਂ ਕਹਿ ਰਹੇ ਹੋ ਵੀ ਪੰਜ ਹਜ਼ਾਰ ਰੁਪਈਆ, ਚਾਰ ਹਜ਼ਾਰ, ਪੰਤਾਲੀ ਸੌ ਬਾਸਮਤੀ ਦਾ ਰੇਟ ਹੋਣਾ ਚਾਹੀਦਾ, ਤੇ ਇੱਕ ਪਾਸੇ ਜਿਹੜਾ ਉਹ ਬਿਲਕੁਲ ਥੱਲੇ ਚਲਾ ਗਿਆ। ਇਹ ਸਾਰੀ ਮਾਰ ਇਸੇ ਰੂਪ ਦੇ ਵਿੱਚ ਪੈਣੀ ਹੈ। ਤੁਹਾਡੀ ਲੜਾਈ ਮੁਲਾਜ਼ਮਾਂ ਦੇ ਨਾਲ ਹੁੰਦੀ ਰਹੀ ਵੀ ਬਿਜਲੀ ਸਪਲਾਈ ਕਰੋ। ਜਦੋਂ ਓਵਰਲੋਡ ਟਰਾਂਸਫਾਰਮਰ ਚੱਲ ਰਹੇ ਆ, ਕਪੈਸਿਟੀ ਆ ਪੱਚੀ ਦੀ, ਟਰਾਂਸਫਾਰਮਰ ਚੱਲ ਰਿਹਾ ਪੰਦਰਾਂ ਦੇ, ਵਾਧੂ ਸਪਲਾਈ ਨਹੀਂ ਮਿਲ ਰਹੀ, ਜੋ ਚਲਾਉਂਦੇ ਲਾਈਨ ਟ੍ਰਿਪ ਕਰ ਜਾਂਦੀ ਆ। ਲੜਾਈ ਕਿਹਦੀ ਹੁੰਦੀ ਆ? ਮੁਲਾਜ਼ਮਾਂ ਦੀ ਤੇ ਕਿਸਾਨਾਂ ਦੀ। ਅਸਲ ਬਿਮਾਰੀ ਜਿਹੜੀ ਉਹ ਰਹਿ ਗਈ ਆ ਵੀ ਧਿਆਨ ਨਹੀਂ ਦਿੱਤਾ ਗਿਆ, ਕੋਈ ਸਿਸਟਮ ਨਹੀਂ ਧਿਆਨ ਦੇ ਰਿਹਾ ਉਹਦੇ ਵੱਲ। ਉਹਦੀ ਆਵਾਜ਼ ਕਿਹਨੇ ਚੁੱਕਣੀ ਆ? ਤੁਸੀਂ ਚੁੱਕਣੀ ਆ, ਆਪਾਂ ਚੁੱਕਣੀ ਆ ਰਲ ਮਿਲ ਕੇ, ਜੇ ਸਰਕਾਰ ਨਹੀਂ ਸੁਣ ਰਹੀ। ਪਿੰਡਾਂ ਦੇ ਵਿਕਾਸ ਕਾਰਜ ਰੁਕੇ ਆ, ਇਲੈਕਸ਼ਨ ਤੋਂ ਬਾਅਦ ਕੰਮ ਰੁਕ ਗਏ, ਚੱਲ ਨਹੀਂ ਰਹੇ, ਮਤੇ ਪਾਸ ਪਏ ਆ, ਫੰਡਾਂ ਖਾਤਿਆਂ ਦੇ ਵਿੱਚ ਪੈਸੇ ਪਏ ਆ। ਜੇ ਕੰਮ ਇਸ ਕਰਕੇ ਰੋਕ ਦਿੱਤੇ ਜਾਣ ਵੀ ਉੱਥੋਂ ਸਾਨੂੰ ਵੋਟਾਂ ਨਹੀਂ ਪਈਆਂ ਜਾਂ ਆਹ ਨਹੀਂ ਹੋਇਆ ਜਾਂ ਉਹ ਨਹੀਂ ਹੋਇਆ, ਉਸ ਚੀਜ਼ ਦੀ ਆਵਾਜ਼ ਕਿਹਨੇ ਚੁੱਕਣੀ ਆ? ਉਹ ਚੁੱਕਣੀ ਆ ਜਿਹੜੇ ਵਿੱਚ ਬੈਠੇ ਲੋਕ ਆ, ਵੀ ਵਿਕਾਸ ਹੋਣੇ ਚਾਹੀਦੇ ਆ, ਜਿਹੜੀਆਂ ਫਿਰਨੀਆਂ ਦਾ ਕੰਮ ਰੁਕਿਆ ਸੀ ਉਹ ਚੱਲਣਾ ਚਾਹੀਦਾ। ਇਸ ਤਰ੍ਹਾਂ ਦੇ ਮਸਲੇ ਆ ਜਿਹਨੂੰ ਲੈ ਕੇ ਅਸੀਂ ਤੁਰੇ ਆ, ਔਰ ਜਿਹੜੀ ਵੀ ਗੱਲਬਾਤ ਆ ਸਰਕਾਰ ਦੇ ਅੱਗੇ ਸਿਸਟਮ ਦੇ ਮੂਹਰੇ ਸਾਫ਼ ਸ਼ਬਦਾਂ ਦੇ ਵਿੱਚ ਰੱਖਦੇ ਆ। ਚਾਹੇ ਬਿਜਲੀ ਮੁਲਾਜ਼ਮਾਂ ਦੀ ਆ, ਜੇ ਸਾਡੇ ਤੀਹ ਮੁਲਾਜ਼ਮ ਕਾਗਜ਼ਾਂ ਦੇ ਵਿੱਚ ਆ, ਕੰਮ ਉੱਥੇ ਦਸ ਕਰ ਰਹੇ ਆ, ਤੇ ਟਕਰਾਅ ਜਦੋਂ ਟਰਾਂਸਫਾਰਮਰ ਸੜ ਜਾਂਦਾ ਜਾਂ ਜੰਪਰ ਸੜ ਜਾਂਦਾ, ਫਿਰ ਚੜਾਉਣ ਲਈ ਸਮਾਂ ਲੱਗਦਾ। ਉਹ ਕਿਉਂ ਲੱਗਦਾ? ਕਿਉਂਕਿ ਮੁਲਾਜ਼ਮ ਨਹੀਂ ਗੇ। ਇੱਕ ਬੰਦਾ ਚਾਲੀ ਚਾਲੀ ਪਿੰਡਾਂ ਦੇ ਵਿੱਚ ਕਿੱਦਾਂ ਕੰਮ ਕਰੂਗਾ? ਉਹ ਵੀ ਅਸੀਂ ਰੌਲਾ ਪਾਉਣਾ ਜੇ ਪ੍ਰਸ਼ਾਸਨ ਨਹੀਂ ਸੁਣ ਰਿਹਾ, ਜੇ ਇੱਥੋਂ ਦਾ ਕੋਈ ਅਹੁਦਿਆਂ 'ਤੇ ਬੈਠੇ ਨਹੀਂ ਸੁਣਦੇ। ਇਹ ਸਾਰੇ ਨਿੱਕੇ ਨਿੱਕੇ ਬਹੁਤ ਮਸਲੇ ਆ। ਕਿਸਾਨ ਜਥੇਬੰਦੀਆਂ ਸੰਘਰਸ਼ ਕਰ ਰਹੀਆਂ, ਕੋਈ ਨਵੇਂ ਖੇਤੀ ਮਾਡਲ ਨੂੰ ਲੈ ਕੇ ਕਰ ਰਹੀ ਆ, ਐਮ ਐਸ ਪੀ ਨੂੰ ਲੈ ਕੇ ਕਰ ਰਹੀ ਆ, ਕੋਈ ਕਿਸੇ ਮਸਲੇ ਨੂੰ ਲੈ ਕੇ ਕਰ ਰਹੀ ਆ।
ਉਹਦੇ ਚੋਂ ਇੱਕੋ ਨਿਚੋੜ ਨਿਕਲ ਕੇ ਆਉਂਦਾ ਵੀ ਲੜਾਈ ਸਿਸਟਮ ਦੇ ਨਾਲ ਆ, ਸਿਸਟਮ ਸੁਣ ਨਹੀਂ ਰਿਹਾ ਜਿਹੜਾ ਇੱਥੇ ਕਾਬਜ ਬੈਠਾ, ਜਿਹਦੇ ਕਾਰਨ ਤੁਹਾਨੂੰ ਸੜਕਾਂ ਤੇ ਗਲੀਆਂ ਦੇ ਵਿੱਚ ਨਿਕਲਣਾ ਪੈ ਰਿਹਾ। ਇਸੇ ਇਸੇ ਬੇਨਤੀ ਨੂੰ ਲੈ ਕੇ ਅਸੀਂ ਤੁਹਾਡੇ ਕੋਲ ਪਹੁੰਚੇ ਆ। ਮੈਂ ਕੁਝ ਇੱਕ ਆਪਣੇ ਜਥੇਬੰਦੀ ਦੇ ਜੋ ਸਾਡੇ ਜਿਸ ਤਰੀਕੇ ਨਾਲ ਤਿਆਰ ਹੋਈ ਆ, ਪੰਜ ਕੁ ਮਿੰਟ ਵਿੱਚ ਸਾਰਾ ਮੈਂ ਨੌਜਵਾਨ ਏਕਤਾ ਸਾਡੀ ਜਥੇਬੰਦੀ ਦਾ ਗਠਨ ਜਨਵਰੀ ਦੋ ਹਜ਼ਾਰ ਤੇਈ ਦੇ ਵਿੱਚ ਕੀਤਾ। ਤਕਰੀਬਨ ਛੱਬੀ ਕੁ ਦੇ ਕਰੀਬ ਸਾਡੇ ਪਿੰਡ ਇੱਥੇ ਚੱਲਦੇ ਆ। ਦੋ ਬਲਾਕ ਬਣੇ ਸਾਡੇ, ਬਲਾਕ ਬਾਬਾ ਰਾਮ ਥੰਮਣ, ਬਲਾਕ ਮਾਤਾ ਸੁਲੱਖਣੀ ਬਟਾਲਾ, ਔਰ ਇਹਨਾਂ ਦੋਨਾਂ ਬਲਾਕਾਂ ਦੇ ਵਿੱਚ ਕੰਮ ਚੱਲ ਰਿਹਾ। ਇੱਕ ਪਾਸੇ ਬਾਰਾਂ ਤੋਂ ਤੇਰਾਂ ਪਿੰਡ ਆ, ਇੱਕ ਪਾਸੇ ਚੌਵੀ ਤੋਂ ਛੱਬੀ ਦੇ ਕਰੀਬ ਪਿੰਡ ਚੱਲ ਰਹੇ ਆ। ਇੱਥੇ ਪ੍ਰਧਾਨ ਬਾਬਾ ਸੀਤਲ ਸਿੰਘ, ਸਕੱਤਰ ਮੰਗਲ ਸਿੰਘ, ਸਾਡੇ ਕੋਰ ਕਮੇਟੀ ਦੇ ਮੈਂਬਰ ਡਾਕਟਰ ਇੰਦਰਜੀਤ ਸਿੰਘ ਚੌੜੇ, ਰਾਜਵੀਰ ਸਿੰਘ ਸਖੋਵਾਲ ਸਾਡੇ ਖਜ਼ਾਨਚੀ ਸਾਹਿਬ, ਡਾਕਟਰ ਸਰਬਜੀਤ ਸਿੰਘ ਸਾਡੇ ਕੋਰ ਕਮੇਟੀ ਦੇ ਮੈਂਬਰ, ਇਹ ਸਾਰੀ ਟੀਮ ਇੱਥੇ, ਨਿਰਮਲ ਸਿੰਘ ਨਿੰਮਾ ਖਜਾਲੇ ਤੋਂ, ਇਹ ਸਾਰੀ ਟੀਮ ਇਸੇ ਤਰੀਕੇ ਨਾਲ ਅੱਠ ਦਸ ਮੈਂਬਰੀ ਜੋ ਸਾਰੇ ਨਹੀਂ ਪਹੁੰਚ ਸਕੀ, ਵੱਖ-ਵੱਖ ਤਰੀਕੇ ਨਾਲ ਆਪਣੇ ਰੂਪ 'ਚ ਕੰਮ ਕਰ ਰਹੀ ਹੈ। ਕੋਈ ਫੰਡ ਇਕੱਠਾ ਨਹੀਂ ਕਰਦੇ, ਕਾਪੀਆਂ ਛਪੀਆਂ ਸਿਰਫ ਪਿੰਡਾਂ ਵਾਸਤੇ। ਜੋ ਤੁਸੀਂ ਫੰਡ ਪਿੰਡ 'ਚੋਂ ਇਕੱਠਾ ਕਰਦੇ ਹੋ, ਉਹ ਚਾਹੇ ਜਿੰਨਾ ਵੀ ਤੁਸੀਂ ਇਕੱਠਾ ਕਰ ਲਓ, ਤੁਹਾਡੇ ਕੋਲ ਰਹੂਗਾ, ਸਾਡਾ ਕੋਈ ਉਹਦੇ ਵਿੱਚ ਹਿੱਸਾ ਨਹੀਂ, ਨਾ ਸਾਨੂੰ ਉਹ ਕਿਸੇ ਸਾਡੇ ਰੂਪ ਵਿੱਚ ਉਹ ਕਮੇਟੀ ਦੇ ਵਿੱਚ ਆਊਗਾ, ਉਹ ਸਿਰਫ ਤੁਹਾਡੀ ਪਿੰਡ ਦੀ ਕਮੇਟੀ ਦੇ ਵਿੱਚ ਰਹੂਗਾ। ਔਰ ਪਿੰਡ ਦੀ ਕਮੇਟੀ ਜਿਹੜੀ ਆ, ਉਹਦਾ ਮੈਂਬਰ, ਪਿੰਡ ਦਾ ਕੋਈ ਵੀ ਮੈਂਬਰ ਜਾਂ ਉੱਥੋਂ ਦਾ ਖਜ਼ਾਨਚੀ ਆ, ਉਹ ਕਿਸੇ ਨੂੰ ਵੀ ਜਵਾਬਦੇਹ ਹੋਊਗਾ ਵੀ ਕਿੰਨਾ ਫੰਡ ਇਕੱਠਾ ਕੀਤਾ, ਕਿੰਨਾ ਵਰਤਿਆ, ਕਿੰਨਾ ਰਹਿ ਗਿਆ। ਗਿਆਰਾਂ ਮੈਂਬਰੀ ਕਮੇਟੀ ਇਸੇ ਤਰੀਕੇ ਨਾਲ ਕੰਮ ਕਰਦੀ ਹੈ। ਦੂਸਰਾ, ਮੁੱਦਿਆਂ ਦੇ ਉੱਤੇ ਲੜਦੇ ਆ, ਮੁੱਦਾ ਸਾਫ਼ ਸੁਥਰਾ ਕਿਸੇ ਤਰ੍ਹਾਂ ਦਾ ਵੀ ਆ, ਜ਼ਿਆਦਾ ਕਹਿਣ ਦੀ ਲੋੜ ਨਹੀਂ। ਤੁਸੀਂ ਸੰਘਰਸ਼ ਵਿੱਚ ਪਹਿਲਾਂ ਤੋਂ ਤੁਰੇ ਹੋ, ਤੁਹਾਨੂੰ ਸਾਰੇ ਉਹੀ ਤੌਰ ਤਰੀਕੇ ਪਤਾ ਵੀ ਸੰਘਰਸ਼ ਤੋਂ ਬਿਨਾਂ, ਜਦੋਜਹਿਦ ਤੋਂ ਬਿਨਾਂ ਕੋਈ ਕੰਮ ਨਹੀਂ ਬਣਦਾ। ਕਿਤੇ ਕੋਈ ਸਮੱਸਿਆ ਬਣਦੀ ਕਿਸੇ ਤਰ੍ਹਾਂ ਦੀ ਵੀ ਆ, ਕਿਸੇ ਮੰਤਰੀ ਸੰਤਰੀ ਨਾਲ ਜਾਂ ਕਿਸੇ ਦੂਸਰੇ ਜੋ ਵੀ ਪ੍ਰਸ਼ਾਸਨ ਦੇ ਨਾਲ ਬਣਦੀ, ਮੁੱਦਾ ਵਾ, ਮਸਲਾ ਸਹੀ ਆ, ਅਸੀਂ ਅੰਦੋਲਨ ਲੈ ਲਿਆ ਉਹਨਾਂ ਨੇ। ਉੱਥੇ ਕਮੇਟੀਆਂ ਬਣੀਆਂ, ਤੀਹ ਚਾਲੀ ਪਿੰਡ ਸਾਡੇ ਉੱਥੇ ਚੱਲਦੇ ਆ। ਅਵਤਾਰ ਸਿੰਘ ਸੇਖੋਂ, ਪੰਜਾਬ ਕਿਸਾਨ ਯੂਨੀਅਨ ਬਾਗੀ ਆ, ਤੀਹ ਪੈਂਤੀ ਦੇ ਕਰੀਬ ਪਿੰਡ। ਵਿੱਕੀ ਜੈਨਪੁਰ I T cell the incharge ਰਿਹਾ ਸਾਡਾ ਕਿਸਾਨ ਜਥੇਬੰਦੀ ਦੇ ਵਿੱਚ ਪਹਿਲਾਂ ਪੰਜਾਬ ਦਾ, ਉਹ ਚਲਾ ਰਿਹਾ ਕਪੂਰਥਲੇ ਦੇ ਵਿੱਚ। ਇਸ ਤਰ੍ਹਾਂ ਕੁਝ ਜ਼ਿਲ੍ਹਾ, ਤਿੰਨ ਚਾਰ ਜ਼ਿਲ੍ਹਿਆਂ ਦੇ ਵਿੱਚ ਸਾਡਾ ਆਪਸੀ ਤਾਲਮੇਲ ਆ। ਔਰ ਇਸ ਜ਼ਿਲ੍ਹੇ ਦੇ ਵਿੱਚ ਵੀ ਜੋ ਸੰਯੁਕਤ ਕਿਸਾਨ ਮੋਰਚੇ ਦਾ ਕੋਈ ਪ੍ਰੋਗਰਾਮ ਕਿਸੇ ਤਰ੍ਹਾਂ ਦਾ ਸਾਂਝਾ ਹੁੰਦਾ, ਭਾਰਤ ਲੈਵਲ ਦਾ, ਪੰਜਾਬ ਲੈਵਲ ਦਾ, ਉੱਥੇ ਅਸੀਂ ਬਿਲਕੁਲ ਪਹਿਰਾ ਦਿੰਦੇ ਹਾਂ ਵੱਡੀ ਗਿਣਤੀ ਲੈ ਕੇ।
ਔਰ ਇੱਕ ਦੋ ਜਥੇਬੰਦੀਆਂ ਸਾਡੀਆਂ ਭਰਾ ਤਰੀਕੇ ਨਾਲ ਸਾਡਾ ਕੰਮ ਚੱਲਦਾ ਰਿਹਾ, ਜਥੇਬੰਦੀ ਦਾ ਵਧਾਰਾ ਪਸਾਰਾ ਹੁੰਦਾ ਰਿਹਾ। ਬਹੁਤ ਛੇਤੀ ਅਸੀਂ ਜ਼ਿਲ੍ਹਾ ਹੈੱਡਕੁਆਟਰ ਤੱਕ ਜਿਹੜੀ ਸਾਡੀ ਗੱਲ ਆ, ਜਿਵੇਂ ਡੀਸੀ ਦਫ਼ਤਰ ਆ, ਐਸਸੀ ਗੁਰਦਾਸਪੁਰ ਦਫ਼ਤਰ ਆ ਜਾਂ ਤੇਲ ਵਿਭਾਗ ਦਫ਼ਤਰ ਆ, ਇਹਨਾਂ ਦੇ ਤੱਕ ਅਸੀਂ ਠੋਕ ਵਜਾ ਕੇ ਆਪਣੀ ਗੱਲ ਕਰਨ ਵਿੱਚ ਬਿਲਕੁਲ ਸਮਰੱਥ ਹੋ ਜਾਵਾਂਗੇ ਔਰ ਧੌਣ ਤੇ ਗੋਡਾ ਜਿਹਨੂੰ ਕਹਿ ਦਿੰਦੇ ਪੰਜਾਬੀ ਦੇ ਵਿੱਚ, ਬਿਲਕੁਲ ਸਮਰੱਥ ਹੋ ਜਾਵਾਂਗੇ ਉਸ ਚੀਜ਼ ਦੇ ਵਿੱਚ। ਇਸ ਕਰਕੇ ਤੁਹਾਡੇ ਕੋਲ ਆਏ ਆ। ਸਾਡੇ ਜੋ ਮੰਗ ਮਸਲੇ ਆ ਮਜ਼ਦੂਰਾਂ ਦੇ ਆ, ਕਿਸਾਨ ਵੀਰਾਂ ਦੇ ਆ, ਜੋ ਲੋਕਲ ਮਸਲੇ ਆ, ਜ਼ਮੀਨੀ ਲੈਵਲ ਤੋਂ ਸ਼ੁਰੂ ਹੁੰਦੇ ਆ। ਵਾਧੂ ਸਾਡੀ ਜਥੇਬੰਦੀ ਦਾ ਮੰਨਣਾ, ਜਿੰਨੀ ਅਸੀਂ ਸੜਕਾਂ ਰਾਹ ਰੋਕਾਂਗੇ, ਉਨੇ ਅਸੀਂ ਆਪਣੇ ਭਰਾਵਾਂ ਨੂੰ ਆਪਣੇ ਖਿਲਾਫ ਕਰਾਂਗੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਮੈਂ ਬਾਬਾ ਸੀਤਲ ਸਿੰਘ ਹੋਣਾਂ ਨੂੰ ਕਹੂੰਗਾ, ਡਾਕਟਰ ਇੰਦਰਜੀਤ ਸਿੰਘ ਹੋਣਾਂ ਨੂੰ ਕਹੂੰਗਾ, ਸਰਦਾਰ ਮੰਗਲ ਸਿੰਘ ਨੂੰ, ਕਮੇਟੀ ਜੋ ਅੱਜ ਬਣੀ ਆ ਉਹਦਾ ਜ਼ਰੂਰ ਅਨਾਉਂਸ ਕਰਨ, ਗਠਨ ਕਰਨ ਉਹਦਾ।